ਰਾਜਕੁਮਾਰ ਜੀ, ਕੀ ਕਹਿਣਾ ਚਾਹੋਗੇ ਇਹਦਾ ਭਰੂਣ ਮਿਲੇ ਸੀਗੇ ਸੂਏ ਦੇ ਵਿੱਚ?
ਸਾਨੂੰ ਸੁਬਾਹ ਫੋਨ ਆਇਆ ਸੀ ਪੁਲਿਸ ਵੱਲੋਂ, ਕਹਿੰਦੇ ਵੀ ਆਪਾਂ ਨੂੰ ਤਿੰਨ ਭਰੂਣ ਮਿਲੇ ਆ, ਤੁਸੀਂ ਸਾਡੇ ਨਾਲ ਮੌਕੇ ਤੇ ਚੱਲ ਕੇ ਵੇਖੋ। ਅਸੀਂ ਇੱਥੇ ਪਹੁੰਚੇ ਸੀਗੇ, ਤਿੰਨ ਭਰੂਣ ਜਿਹੜੇ ਅਸੀਂ ਰਿਕਵਰ ਕਰ ਲਏ ਆ। ਸਿਵਲ ਹਸਪੀਟਲ ਦੀ ਟੀਮ ਵੀ ਆਈ ਆ, ਪੁਲਿਸ ਪ੍ਰਸ਼ਾਸਨ ਵੀ ਆਇਆ। ਉਹ ਭਰੂਣ ਅਸੀਂ ਹੁਣ ਰਿਕਵਰ ਕਰਕੇ ਸਿਵਲ ਹਸਪੀਟਲ ਦੀ ਮੋਰਚਰੀ 'ਚ ਰਖਵਾ ਰਹੇ ਆ। ਬਹੱਤਰ ਘੰਟਿਆਂ ਬਾਅਦ ਜੇ ਉਹਨਾਂ ਦੀ ਕੋਈ ਸ਼ਨਾਖਤ ਨਹੀਂ ਹੁੰਦੀ ਤਾਂ ਉਹਨਾਂ ਦਾ ਜਿਹੜੀ ਕਾਰਵਾਈ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾਊਗੀ।
ਰੋਲ ਆ ਜੀ।
ਅਹ ਸੁਖਪਾਲ ਜੀ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਜਿਹੜਾ ਹੈਗਾ ਭਰੂਣ ਮਿਲੇ ਨੇ ਜਿਹੜਾ ਬਠਿੰਡਾ ਰੋਡ ਤੇ?
ਕੀ ਕਹਿਣਾ ਚਾਹੁੰਦੇ ਹੋ ਬਾਈ ਜੀ?
ਅੱਜ ਸਾਨੂੰ ਇਹ ਸੂਚਨਾ ਮਿਲੀ ਸੀ ਕਿ ਅ, ਜਿਹੜੀ ਜੀਟੀ ਰੋਡ ਆ ਮੁਕਤਸਰ ਤੋਂ ਬਠਿੰਡਾ ਨੂੰ ਜਾਂਦੀ ਹੈ, ਇਹ ਰੁਪਾਣਾ ਮਾਈਨਰ ਆ ਸੂਆ, ਪੁਲ ਦੇ ਨੇੜੇ ਹੀ ਜਿਹੜੇ ਤਿੰਨ ਭਰੂਣ ਪਏ ਆ ਸੂਏ 'ਚ। ਅਸੀਂ ਉੱਥੇ ਮੌਕੇ ਤੇ ਸਿਵਲ ਹਸਪਤਾਲ ਦੀ ਟੀਮ ਤੇ ਐਨਜੀਓ ਨੂੰ ਲੈ ਕੇ ਮੌਕੇ ਤੇ ਪਹੁੰਚੇ ਆ। ਇਹ ਜਿਹੜੇ ਭਰੂਣ ਅਸੀਂ ਇੱਥੋਂ ਪ੍ਰਾਪਤ ਕਰ ਲਏ ਆ, ਇਹ ਇੱਥੋਂ ਲੈ ਕੇ ਬਰਾਮਦ ਕਰਕੇ ਅਸੀਂ ਉੱਥੇ ਸਿਵਲ ਹਸਪਤਾਲ ਦੀ ਮੋਰਚਰੀ 'ਚ ਅ, ਦਾਖਲ ਕਰਾਉਣੇ ਹੁਣ, ਤੇ ਜੋ ਵੀ ਇਸੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਇਹ ਕਿੰਨੇ ਚਿਰ ਤੇ ਲੱਗਦੇ ਆ ਜਿਹੜੇ ਭਰੂਣ, ਜਿਹੜੀ ਗੱਲ ਕੀਤੀ ਜਾਵੇ, ਕੋਈ ਹੈ ਧਿਆਨ?
ਇਹ ਤਾਂ ਜਾਂ ਰਾਤ ਨੂੰ ਸਿੱਟੇ ਹੋ ਸਕਦੇ ਜਾਂ ਕਦੋਂ, ਇਹ ਹੁਣ- ਇਹ ਤਾਂ ਹੁਣ ਪਤਾ ਨਹੀਂ, ਪਾਣੀ ਸੁੱਕਿਆ ਤਾਂ ਫਿਰ ਪਤਾ ਲੱਗਿਆ। ਇਹ ਨਹੀਂ ਕਿਹਾ ਜਾ ਸਕਦਾ ਵੀ ਕਦੋਂ ਸੁੱਟਿਆ ਹੈ। ਇਹ ਤਾਂ ਹੁਣ ਸੂਏ 'ਚ ਪਹਿਲਾਂ ਪਾਣੀ ਚੱਲਦਾ, ਹੁਣ ਪਾਣੀ ਸੁੱਕਿਆ ਤੇ ਹੋ ਸਕਦਾ ਰਾਤ ਕਿਸੇ ਨੇ ਸਿੱਟੇ ਹੋਣ ਜਾਂ ਕਦੋਂ ਸਿੱਟੇ ਹੋਣ।
ਨਹੀਂ ਨਹੀਂ।
ਇਸ ਬਾਰੇ ਡਾਕਟਰ ਸਾਹਿਬ ਨਾਲ ਰਾਏ ਮਸ਼ਵਰਾ ਕਰਾਂਗੇ ਤੇ ਜਿਹੜਾ ਇਹਨਾਂ ਦੀ ਬਣਦੀ ਕਾਰਵਾਈ ਉਹ ਸਿਵਲ ਹਸਪਤਾਲ ਡਾਕਟਰ ਸਾਹਿਬ ਨੂੰ, ਐਸਐਮਓ ਸਾਹਿਬ ਨੂੰ ਨੋਟਿਸ ਲਿਆਤਾ, ਸਾਡੇ ਸੀਨੀਅਰ ਅਫਸਰਾਂ ਦੇ ਨੋਟਿਸ ਲਿਆਤਾ, ਇਹ ਇਹ ਬਣਦੀ ਕਾਰਵਾਈ ਕੀਤੀ ਜਾਊਗੀ।
ਓਕੇ।